ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੋਹਾਮ ਦੇ ਵਿੱਚ। ਲੋਹਾਮ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਜਿਸ ਵੀਰ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਭਰਾ ਤੋਕੜਾ ਗਾਈਆਂ ਦਾ ਵਪਾਰ ਕੰਮ ਕਰਦਾ ਵਾ ਮਿੱਤਰੋ। ਛੋਟੇ ਛੋਟੇ ਭਾਅ ਹੁੰਦੇ ਬਾਈ ਕੋਲੇ ਤੇ ਗਾਈਆਂ ਬਾਈ ਕੋਲੇ ਕਈ ਵਾਰੀ ਗੱਭਣਾਂ ਤੋਕੜਾਂ ਵੀ ਛੋਟੇ ਭਾਅ ਲਗਾ ਜਾਂਦੀਆਂ। ਉਹ ਕਰਦੇ ਆ ਗੱਲਬਾਤ। ਅੱਜ ਵੀ ਜਾਨਵਰ ਬਾਈ ਦੇ ਕੋਲੇ ਪੰਜ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਲਵਿੰਦਰ ਵੀਰੇ ਠੀਕ ਠਾਕ ਬਾਈ?
ਹਾਂਜੀ ਹਾਂਜੀ ਵਧੀਆ ਬਾਈ ਜੀ।
ਕੰਮ ਕਾਰ ਚੜ੍ਹਦੀ ਕਲਾ?
ਹਾਂਜੀ ਬਾਈ ਜੀ।
ਚਲੋ ਠੀਕ ਆ।
ਹਾਂਜੀ।
ਅੱਛਾ ਬਲਵਿੰਦਰ ਵੀਰੇ, ਅੱਜ ਕਿੰਨੇ ਜਾਨਵਰ ਦਿਖਾਵਾਂਗੇ?
ਅੱਜ ਪੰਜ ਆ ਬਾਈ।
ਪੰਜ ਜਾਨਵਰ ਆ।
ਹਾਂ।
ਇਹ ਸ਼ੁਰੂਆਤ ਕਿਹੜੀ ਤੋਂ ਕਰਨੀ ਹੈ ਤਾਂ?
ਆ ਗੱਬਣ ਆ, ਪੰਜਾਂ ਮਹੀਨਿਆਂ ਦੀ ਗੱਬਣ ਆ, ਲਾਲ ਗਾਂ।
ਲਾਲ ਗਾ ਹੈ, ਕੱਢੀ ਬਾਹਰੋਂ ਲਿਆਈ ਵੀਰ ਮਾੜੀ ਜੀ।
ਹਾਂ।
ਨਹੀਂ ਮਿੱਤਰੋ, ਪੰਜਾਂ ਮਹੀਨਿਆਂ ਦੀ ਲਾਲ ਗਾਂ ਗੱਭਣ ਤੇ ਦੁੱਧ ਤਾਂ ਨਹੀਂ ਦਿੰਦੀ ਹੋਣੀ ਵੀਰੇ?
ਦੁੱਧ ਇੱਕ ਟਾਈਮ ਹੀ ਆ ਬਾਈ, ਕਿਲੋ ਸੁਬਾਹ ਦੇ ਟਾਈਮ।
ਇੱਕ ਟਾਈਮ ਹੀ ਕਿਲੋ ਦੁੱਧ ਆ। ਖੜੀ ਰਹਿਣ ਦੇ, ਰਹਿਣ ਦੇ, ਮੈਂ ਤੇਰਾ ਕੋਈ ਨਾ ਨਾ ਕੋਲ ਹੈ ਵੀਰੇ, ਖੜੀਆਂ ਹੀ ਵਿਖਾ ਦਿੰਦੇ ਆਪਾਂ, ਫਿਰ ਵੀਡੀਓ ਬਾਹਲੀ ਲੰਮੀ ਹੋ ਜਾਊਗੀ।
ਹਾਂ ਹਾਂ ਚੱਲ ਠੀਕ। ਓਕੇ ਬਾਈ।
ਹਾਂ ਤੇ ਖੜੀ ਰਹਿਣ ਦੇ। ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਗਿਆਰਾਂ ਹਜ਼ਾਰ ਦੀ ਦੇ ਦਿਆਂਗੇ ਬਾਈ।
ਠੀਕ ਹੈ, ਪਿੱਛੋਂ ਐਨੂੰ ਕਰੀ ਮਾੜੀ ਜੀ।
ਇਹ ਤਿਲ ਆ ਬਾਈ ਪਹਿਲੇ ਦਿਨ ਤੋਂ।
ਠੀਕ ਹੈ, ਪਹਿਲੇ ਦਿਨ ਤੋਂ ਤਿਲ ਝੋਲ ਚਾਲ ਚੰਗਾ ਕਰ।
ਹਾਂ।
ਕਿੰਨੇ ਦੀ ਆ ਕੇ ਦੇਣੀ ਹੈ?
ਤੇ ਗਿਆਰਾਂ ਚੋਂ ਮਾਨ ਤਾਨ ਕਰ ਦਿਆਂਗੇ ਬਾਈ।
ਠੀਕ ਹੈ ਵੀਰੇ, ਓਕੇ। ਦੋ ਨੰਬਰ ਤੇ ਜਿਹੜੀ ਗਾਂ ਵੀਰੇ?
ਹਾਂ ਪੰਜ। ਇਹਦੇ ਬਈ ਇੱਕ ਮਹੀਨਾ ਰਹਿੰਦਾ, ਵੀਹ ਦਿਨ ਆਂਦੇ ਸੀ ਮਾਲਕ ਤਾਂ, ਤੇ ਮਹੀਨਾ ਕਾ ਮੰਨ ਕੇ ਆਪਾਂ ਦੇਣੀ ਆ, ਲਾਏ ਪਈ ਆ।
ਠੀਕ ਆ, ਠੀਕ ਆ।
ਇਹਨੇ ਤੀਜੇ ਸੂਣਾ ਏ।
ਤੀਜੇ ਸੂਏ ਵੀਰੇ?
ਹਾਂ।
ਠੀਕ ਆ ਬਾਈ।
ਸੀਲ ਸਾਊ ਪੂਰੀ ਆ ਵੀ, ਥਣਾਂ ਦੀ ਗਾਰੰਟੀ ਆ, ਪਿੰਡੋਂ ਹੀ ਲਈ ਇਹ।
ਠੀਕ ਹੈ, ਇਹ ਕਿੰਨੇ ਦੀ ਦੇ ਦੇਂਗੇ ਵੀਰੇ?
ਇਹ ਪੱਚੀ ਦੀ ਦੇ ਦਿਆਂਗੇ ਬਈ।
ਪੱਚੀ ਹਜ਼ਾਰ ਦੀ ਮਾਨਤਾਨ ਵਿੱਚੋਂ।
ਹਾਂ, ਉਹਦੇ ਚੋਂ ਮਾਨਤਾਨ ਕਰ ਦਿਆਂਗੇ ਬਈ।
ਠੀਕ ਆ ਵੀਰੇ।
ਹਾਂ।
ਤਿੰਨ ਨੰਬਰ ਤੇ ਗਾਂ ਜਿਹੜੀ ਬਾਈ?
ਇਹ ਬਈ ਚਾਰ ਚਾਰ ਕਿਲੋ ਦੁੱਧ ਆ, ਚੈੱਕ ਪਾਸ ਹੋਈ ਆ ਦੋ ਮਹੀਨਿਆਂ ਦੀ, ਆਪਦੇ ਡਾਕਟਰ ਲਿਆ ਕੇ ਤਸੱਲੀ ਕਰਾ ਸਕਦਾ ਏ।
ਹਾਂ ਠੀਕ ਆ ਵੀਰੇ। ਠੀਕ ਆ, ਗੱਭਣ ਚੈੱਕ ਪਾਸ ਹੈ।
ਥਣ ਹਾਂ, ਥਣ ਓਕੇ ਆ।
ਠੀਕ ਆ, ਤੇ ਸੀਲ ਆ ਚੋਰ ਚਰਨ ਨੂੰ?
ਹਾਂ ਹਾਂ, ਚੋਣ ਚ ਸੀਲ ਆ ਬਈ ਪੂਰੀ।
ਕਿੰਨੇ ਦੀ ਵੀਰੇ?
ਇਹ ਬਾਰਾਂ ਹਜ਼ਾਰ ਦੀ ਦੇ ਦਿਆਂਗੇ।
ਕੱਢੀ ਬਾਹਰ ਨੂੰ ਬਾਈ। ਲੈ ਮਿੱਤਰੋ, ਬਾਰਾਂ ਹਜ਼ਾਰ ਦੇ ਵਿੱਚ ਤੋਕੜ ਗੱਭਣ ਚੈੱਕ ਪਾਸ ਵੈੜ ਬਾਈਆਂ ਦਾ ਦੇ ਦਿੰਦੇ, ਚਾਰ ਕਿਲੋ ਦੁੱਧ, ਨਿੱਕਾ ਨਿੱਕਾ ਸਿੰਗ ਹੈਗਾ ਵੈੜ ਨੂੰ।
ਦੂਜਾ ਸੂਆ ਸੂਣੀ ਆ ਬਈ।
ਠੀਕ ਆ ਵੀਰੇ। ਦੂਜਾ ਸੂਆ ਸੂਣਾ ਇਹਨੇ, ਚਵਾਈ ਚੁਈ ਨੂੰ ਹੱਥ 'ਚ ਆ ਜਾਂਦੇ ਥਣ।
ਹਾਂ ਬਈ। ਆ ਬਈ ਇੱਕ ਨੰਬਰ ਆ ਯਾਰ।
ਠੀਕ ਆ ਬਾਈ, ਦੋਆਂ ਮਹੀਨਿਆਂ ਦੀ ਆ ਬਾਈ।
ਹਾਂ ਬਈ, ਦੋ ਮਹੀਨਿਆਂ ਦੀ, ਆਪਦਾ ਡਾਕਟਰ ਲੈ ਆਵੇ, ਕੋਈ ਵੀ ਬੰਦਾ ਚੈੱਕ ਪਾਸ ਕਰਾ ਕੇ ਲਿਜਾਵੇ।
ਠੀਕ ਆ ਵੀਰੇ। ਠੀਕ ਆ, ਤੇ ਆ ਵੀਰੇ ਜਿਹੜੀ ਚਾਰ ਨੰਬਰ ਤੇ?
ਇਹਦੇ ਥੱਲੇ ਪੰਜ ਕਿਲੋ ਦੁੱਧ ਆ ਬਈ।
ਠੀਕ ਆ,
ਇੱਕ ਮਹੀਨਾ ਪੰਜ ਦਿਨ ਹੋ ਗਏ ਨੇ ਬਣੀ ਨੂੰ।
ਠੀਕ ਆ,
ਤੇ ਇਹ ਜੇ ਕੋਈ ਚੈੱਕ ਕਰਾ ਸਕਦਾ, ਇੱਕ ਮਹੀਨੇ ਪੰਜਾਂ ਦਿਨਾਂ ਦੀ ਕਰਾ ਸਕਦਾ ਏ, ਤੇ ਨਹੀਂ ਆਪਾਂ ਤਾਂ ਉਵੇਂ ਹੀ ਦੇ ਦਿਆਂਗੇ।
ਠੀਕ ਆ। ਕਿੰਨੇ ਦੀ ਬਾਈ?
ਸਾਢੇ ਸੱਤ ਦੀ ਦੇ ਦਿਆਂਗੇ।
ਸਾਢੇ ਸੱਤ ਹਜ਼ਾਰ ਦੀ ਮਾਨਤਾਨ ਵਿੱਚੋਂ ਕਰ ਦਈਏ।
ਹਾਂ, ਕਰ ਦਿਆਂਗੇ ਬਾਈ।
ਕਿੰਨੇ ਦੀ ਦੇ ਦਈਏ? ਹਾਂ ਦਰਾ
ਸੱਤ ਦੀ ਦੇ ਦਿਆਂਗੇ ਯਾਰ।
ਜੋੜਾ ਪੰਦਰਾਂ ਦਾ ਜਾਣ ਦਈਏ, ਪੰਜ ਦੀਏ ਜਾਂ ਤੇ ਦਸ ਦੀ ਆ।
ਦੇ ਦਿਆਂਗੇ ਬਾਈ।
ਠੀਕ ਆ ਬਾਈ। ਤੇ ਆ ਵੀਰੇ?
ਆ ਬਈ ਇਹਨੇ ਤਕਰੀਬਨ ਅੱਠਾਂ ਮਹੀਨਿਆਂ ਦਾ ਫਲ ਸੱਟ ਗਈ ਆ।
ਠੀਕ ਆ,
ਆ ਬਲੱਡ 'ਚ ਹੀ ਆ ਹਜੇ ਆਵੇ।
ਠੀਕ ਆ, ਚਾਰ ਕੁ ਕਿਲੋ ਹੀ ਆ।
ਚਾਰ ਕਿਲੋ ਹੀ ਆ ਇਸ ਟਾਈਮ ਦੁੱਧ ਦੇ। ਹਾਂ, ਹਫਤੇ ਦੀ ਸੂਈ ਹੈ।
ਕੱਢੀ ਲਈ ਇਹਨੂੰ, ਲੱਸੀ ਹੈਗੀ ਥੋੜੀ ਜਿਹੀ ਨਾ।
ਲੱਸੀ ਬਹੁਤ ਆ ਗਈ ਆ। ਹਾਂ ਬਈ।
ਹੂੰ, ਇਹ ਕਿੰਨੇ ਦੀ ਦੇ ਦਈਏ?
ਇਹ ਚੌਦਾਂ ਦੀ ਦੇ ਦਿਆਂਗੇ ਬਈ, ਬਹੁਤ ਚੰਗੀ ਵੈੜ ਆ, ਥਣੋਂ ਬਾਹਲੀ ਚੰਗੀ ਆ ਬਈ।
ਚੋੜ ਚਾੜ ਚੰਗਾ ਹੈ।
ਮੈਂ ਆਣਾ ਬਾਹਲੀ ਚੰਗੀ ਆ ਬਈ।
ਫਲ ਕਿੱਧਰ ਸੁੱਟਿਆ ਨੇ?
ਹਫਤਾ ਹੋ ਗਿਆ ਬਈ।
ਹਫਤਾ ਹੋ ਗਿਆ।
ਹਾਂ ਹਾਂ ਬਈ, ਓਕੇ ਆ ਸਾਰਾ ਕੁਛ।
ਜੇਰ ਜੂਰ ਪੈ ਗਈ ਮੈਂ? ਠੀਕ ਆ,
ਦਵਾਈ ਰਖਾਤੀ ਮੈਂ ਕਿਹਾ ਵੀ ਕਈ ਵਾਰ ਇਨਫੈਕਸ਼ਨ ਹੁੰਦੀ ਕਰਕੇ ਤਾਂ ਹੀ ਸੱਟਦਾ ਬਈ।
ਠੀਕ ਆ ਬਈ, ਠੀਕ ਆ ਵੀਰੇ।
ਹਾਂ ਹਾਂ,
ਦੁੱਧ ਚਾਰ ਕਿਲੋ ਹੀ ਹੈ। ਕਿੰਨੇ ਦੀ ਆਖਿਆ ਹੀ ਹੈ?
ਚੌਦਾਂ ਦੀ ਆ ਬਈ, ਕਰ ਦਿਆਂਗੇ ਬਈ ਮਾਨ ਤਾਂ ਆਪੇ ਹੀ ਕਰਦੇ ਜਿੰਨਾ ਕਰਨਾ ਯਾਰ।
ਮਾਣ ਤਾਣ ਕੀ ਕਰੀਏ? ਕਿੰਨਾ ਤੂੰ ਦੱਸ ਦੇ ਬਸ ਐ, ਕਿਉਂਕਿ ਹੁਣ ਇਹਨੂੰ ਸਾਂਭਣਾ ਹੀ ਪੈਣਾ ਯਾਰ, ਹਨਾ।
ਹਾਂ,
ਆਹ ਗਾਂ ਤੇਰੀ ਸਿੰਗਾਂ ਵਾਲੀ ਪਹਿਲੇ ਦੋ ਨੰਬਰ ਤੇ ਇਹਦਾ ਰੇਟ ਜ਼ਿਆਦਾ ਲੱਗਿਆ, ਦੂਜੀਆਂ ਦੇ ਰੇਟ ਠੀਕ ਆ ਤੇਰੇ ਯਾਰ।
ਉਹਦੇ ਚੋਂ ਕਰ ਦਿਆਂਗੇ ਮਾਨ ਤਾਨ ਜਿਵੇਂ ਕਹਿਣਗੇ ਭਰਾ।
ਹਾਂ, ਉਹਦਾ ਕਿਉਂਕਿ ਮੈਨੂੰ ਰੇਟ ਜ਼ਿਆਦਾ ਲੱਗਿਆ ਬਈ ਯਾਰ, ਐਵੇਂ ਤੈਨੂੰ ਮੈਂ ਕਿਹਾ ਨਹੀਂ ਭਰਾ।
ਹਾਂ,
ਨੰਬਰ ਦੱਸੀ।
ਅਠਾਨਵੇਂ ਪੰਜ ਚੁਰੰਜਾ ਪੈਂਤੀ ਪੰਜ ਸੌ ਛੇ, ਅਠਾਨਵੇਂ ਪੰਜ ਚੁਰੰਜਾ ਪੈਂਤੀ ਪੰਜ ਸੌ ਛੇ।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ। ਠੀਕ ਆ ਬਈ, ਪਿੰਡ ਲੋਹਾਵਾ ਤੇ ਜ਼ਿਲ੍ਹਾ ਠੀਕ ਆ ਬਈ।
ਹਾਂ, ਜ਼ਿਲ੍ਹਾ ਫਿਰੋਜ਼ਪੁਰ।
ਹੋਰ ਹਾਂਜੀ ਕਰੋ।
ਉਹਦੇ ਚੋਂ ਮਾਨ ਤਾਨ ਕਰ ਦਿਆਂਗੇ ਆਪਾਂ।
ਠੀਕ ਆ ਬਾਈ, ਖੁੱਲ ਕੇ ਕਰਦੀ।
ਹਾਂ ਹਾਂ ਬਾਈ।
ਠੀਕ ਆ ਵੀਰੇ, ਧੰਨਵਾਦ।